ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਗੁੱਲੀ ਡੰਡੇ ਬਾਰੇ ਜਿਹੜਾ ਕਣਕ ਦੇ ਵਿੱਚ ਕੰਟਰੋਲ ਬਾਰੇ ਅਜੇ ਵੀ ਕਿਸਾਨ ਵੀਰਾਂ ਦੇ ਸਵਾਲ ਆਈ ਜਾਂਦੇ ਆ, ਅਤੇ ਜਦੋਂ ਮੈਂ ਸ਼ੁਰੂ 'ਚ ਵੀਡੀਓ ਸ਼ੁਰੂ ਕੀਤੀਆਂ ਆਪਾਂ ਕਣਕ ਵਾਲੀਆਂ, ਪਿਛਲੇ ਸਾਲਾਂ 'ਚ ਵੀ ਇਹੀ ਟਰੈਂਡ ਚੱਲਦਾ ਰਿਹਾ ਕਿ ਆਪਾਂ ਬਿਜਾਈ ਟਾਈਮ ਕੰਟਰੋਲ ਕਰ ਲਈਏ, ਪਹਿਲੇ ਪਾਣੀ ਤੋਂ ਪਹਿਲਾਂ ਕਰ ਲਈਏ, ਪਹਿਲੇ ਪਾਣੀ ਤੋਂ ਬਾਅਦ ਕਰ ਲਈਏ, ਆਪਣੇ ਕੋਲ ਆਪਸ਼ਨਾਂ ਕਈ ਹੁੰਦੀਆਂ ਨੇ। ਪਰ ਕਿਸਾਨ ਵੀਰ ਆ ਜਿਹੜੇ ਉਹ ਗੋਭ ਟਾਈਮ ਵੀ ਸਵਾਲ ਪੁੱਛਦੇ ਰਹਿੰਦੇ ਕਿ ਗੁੱਲੀ ਡੰਡੇ ਵਾਲੀ ਕਿਹੜੀ ਸਪਰੇਅ ਕਰੀਏ, ਅਤੇ ਇਸ ਵਾਰ ਵੀ ਉਸੇ ਤਰ੍ਹਾਂ ਦੇ ਸਵਾਲ ਆ ਰਹੇ ਆ। ਬੇਨਤੀ ਇਹ ਹੈ ਕਿ ਕਿਸਾਨ ਵੀਰੋ, ਆਪਾਂ ਪਿਓ ਦਾਦਿਆਂ ਤੋਂ ਖੇਤੀ ਕਰਦੇ ਆ ਰਹੇ ਹਾਂ ਅਤੇ ਆਪਾਂ ਇਹ ਕਹਿੰਦੇ ਵੀ ਹੁੰਦੇ ਕਿ ਆਪਾਂ ਨੂੰ ਜਿਹੜਾ ਹੈਗਾ ਆਪਣੇ ਤੋਂ ਤਕੜਾ ਐਕਸਪਰਟ ਕੋਈ ਨਹੀਂ ਹੈ। ਵਾਕਿਆ ਹੀ ਕਿਸਾਨ ਤੋਂ ਤਕੜਾ ਕੋਈ ਐਕਸਪਰਟ ਨਹੀਂ ਹੁੰਦਾ, ਕਿਉਂਕਿ ਹੁਣ ਜੋ ਆਪਾਂ ਰਿਸਰਚ ਦੇ ਵਿੱਚ ਜੋ ਮੈਂ ਦੇਖਿਆ, ਲੰਬੇ ਸਮੇਂ ਤੋਂ ਪੰਦਰਾਂ ਚੌਦਾਂ ਪੰਦਰਾਂ ਸਾਲ ਦਾ ਤਜਰਬਾ ਹੋ ਗਿਆ ਰਿਸਰਚ ਦੇ ਵਿੱਚ ਅਤੇ ਅੱਗੇ ਐਕਸਟੈਂਸ਼ਨ ਦੇ ਵਿੱਚ ਕਿਸਾਨ ਵੀਰ ਵੱਲੋਂ ਫੀਡਬੈਕ ਆਉਂਦੀ ਆ, ਫਿਰ ਉਹਨਾਂ ਦੇ ਮੁਸ਼ਕਲਾਂ ਦੇ ਹੱਲ ਕਰੀਦੇ ਆ। ਆਪਦੇ ਤੌਰ 'ਤੇ ਜਿਹੜੇ ਕੁਛ ਤਜਰਬੇ ਕਰਕੇ ਦੇਖੀਦੇ ਤਾਂ ਉਹਦੇ ਵਿੱਚੋਂ ਜਿਹੜੇ ਸੋਲਿਊਸ਼ਨ ਨਿਕਲਦੇ ਆ। ਖੇਤ ਦੇ ਵਿੱਚ ਹੀ ਆਪਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਖੇਤ ਦੇ ਵਿੱਚ ਹੀ ਉਹਦਾ ਸੋਲਿਊਸ਼ਨ ਹੁੰਦਾ। ਪਰ ਆਪਾਂ ਕੀ ਕਰਦੇ ਹਾਂ, ਕਈ ਵਾਰ ਸਹੀ ਸਮੇਂ ਤੋਂ ਉੱਕ ਜਾਂਦੇ ਹਾਂ ਅਤੇ ਸਹੀ ਸਮੇਂ 'ਤੇ ਕਈ ਵਾਰ ਘੋਲ ਕਰ ਜਾਂਦੇ ਹਾਂ, ਅਤੇ ਜਿਹਦਾ ਆਪਾਂ ਨੂੰ ਨੁਕਸਾਨ ਹੁੰਦਾ, ਜਾਂ ਆਪਾਂ ਸਹੀ ਤਰੀਕੇ ਜਿਹੜੇ ਨਦੀਨਨਾਸ਼ਕ ਨਹੀਂ ਵਰਤਦੇ। ਬਿਜਾਈ ਟਾਈਮ ਵਰਤਣ ਵਾਸਤੇ ਆਪਣੇ ਕੋਲ ਤਿੰਨ ਚਾਰ ਤਰ੍ਹਾਂ ਦੇ ਟੈਕਨੀਕਲ ਹੈ। ਉੱਦੂ ਬਾਅਦ ਪਹਿਲੇ ਪਾਣੀ ਤੋਂ ਪਹਿਲਾਂ ਦੋ ਟੈਕਨੀਕਲ ਤਕਰੀਬਨ ਹੈਗੇ, ਸਲਫੋਸਲਫਿਰੋਨ ਅਤੇ ਆਈਸੋਪਰੋਟਰੋਨ। ਆਈਸੋਪਰੋਟਰੋਨ ਜਿਹੜੀ ਏਰੀਲੋਨ ਦੇ ਨਾਂ 'ਤੇ ਆਉਂਦੀ ਸੀ, ਉਹ ਪਿਛਲੇ ਲੰਬੇ ਸਮੇਂ ਤੋਂ ਆਪਾਂ ਵਰਤੀ ਨਹੀਂ, ਉਹਦਾ ਹੁਣ ਨਤੀਜਾ ਵਧੀਆ ਆਉਣ ਲੱਗ ਪਿਆ, ਕਿਉਂਕਿ ਗਰੁੱਪ ਆਪਾਂ ਬਦਲ ਕੇ ਕਰਨਾ ਹੁੰਦਾ। ਅਤੇ ਆਪਣੇ ਕੋਲ ਤਿੰਨ ਚਾਰ ਪੰਜ ਤਰ੍ਹਾਂ ਦੇ ਗਰੁੱਪ ਹੈਗੇ ਜਿਹੜੇ ਆਪਾਂ ਬਦਲ ਬਦਲ ਕੇ ਕਰੀਏ ਤਾਂ ਪੰਜ ਛੇ ਸਾਲ ਆਪਾਂ ਬਦਲ ਕੇ ਗਰੁੱਪ ਕਰ ਸਕਦੇ ਹਾਂ ਅਤੇ ਉਹਦੇ ਵਿੱਚ ਰਜਿਸਟੈਂਸ ਦੀ ਸਮੱਸਿਆ ਨਹੀਂ ਆਉਂਦੀ। ਪਰ ਹੁਣ ਗੁੱਲੀ ਡੰਡਾ ਇਸ ਟਾਈਮ 'ਤੇ ਇੰਨਾ ਵੱਡਾ ਹੋ ਗਿਆ ਕਿ ਉਹਦਾ ਕੰਟਰੋਲ ਤਾਂ ਮੁਸ਼ਕਿਲ ਹੈ। ਤੁਹਾਨੂੰ ਵੀ ਪਤਾ ਕਿ ਐਡਾ ਵੱਡਾ ਗੁੱਲੀ ਡੰਡਾ ਕਿਸੇ ਵੀ ਸਪਰੇਅ ਦੇ ਨਾਲ ਕੰਟਰੋਲ ਨਹੀਂ ਹੋਣਾ, ਉਲਟਾ ਆਪਾਂ ਕਣਕ ਦੀ ਫਸਲ ਦਾ ਨੁਕਸਾਨ ਕਰਾਂਗੇ। ਕਈ ਕਿਸਾਨ ਵੀਰਾਂ ਨੇ ਕੀ ਕੀਤਾ ਕਿ ਪਿਛਲੇ ਸਾਲ ਵੀ ਕਾਫੀ ਥਾਵਾਂ 'ਤੇ ਇਹ ਟਰੈਂਡ ਚੱਲਿਆ ਸੀਗਾ ਕਿ ਯੂਰੀਆ ਦੇ ਨਾਲ ਮਿਲਾ ਕੇ ਆਪਾਂ ਨਦੀਨਨਾਸ਼ਕ ਪਾਉਂਦੇ ਹਾਂ। ਠੀਕ ਹੈ, ਕਈ ਵਾਰ ਆਪਾਂ ਨੂੰ ਐਮਰਜੈਂਸੀ 'ਚ ਕੋਈ ਇਸ ਤਰ੍ਹਾਂ ਦੇ ਤਰੀਕੇ ਆਪਦੇ ਤੌਰ 'ਤੇ ਬਣਾਏ ਵੇ ਘਰੇਲੂ ਨੁਸਖੇ ਵਰਤਣੇ ਪੈਂਦੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਹਰ ਥਾਂ 'ਤੇ ਉਹ ਐਕਸਪੈਰੀਮੈਂਟ ਕਰੀਏ। ਬੇਨਤੀ ਹੈ, ਇਹ ਚੀਜ਼ ਨੂੰ ਦੇਖ ਕੇ ਬੜਾ ਦੁੱਖ ਹੁੰਦਾ, ਕਈ ਵਾਰ ਫਸਲ ਦਾ ਨੁਕਸਾਨ ਆਪਾਂ ਕਰ ਬਹਿੰਦੇ ਹਾਂ, ਕਿਉਂਕਿ ਜਿਹੜੀ Metribuzin ਆਪਾਂ ਯੂਰੀਆ ਨਾਲ ਪਾਉਂਦੇ, ਡੇਢ ਗੱਟਾ ਪਾ ਤਾ, ਫਰਜ਼ ਕਰ ਲਓ ਸੱਤਰ ਕਿੱਲੋ ਤਾਂ ਆਪਾਂ ਯੂਰੀਆ ਹੀ ਦੇ ਤੀ, ਨਾਲ ਆਪਾਂ ਉਹਦੇ ਨਦੀਨਨਾਸ਼ਕ ਪਾ ਤਾ ਢਾਈ ਸੌ ਗ੍ਰਾਮ ਤਾਈਂ, ਤਿੰਨ ਸੌ ਗ੍ਰਾਮ ਤਾਈਂ, ਕਿਉਂਕਿ ਇਹ ਜਿਹੜਾ ਇਹਦਾ ਪਤਾ ਨਹੀਂ ਹੁੰਦਾ ਵੀ ਇਹਨੇ ਕੰਮ ਕਿੱਧਰ ਨੂੰ ਕਰਨਾ, ਇਹਨੇ ਆਪਣੀ ਕਣਕ ਸਾੜਨੀ ਆ ਕਿ ਨਦੀਨ ਸਾੜਨੀ ਆ, ਕਿ ਦੋਹਾਂ ਦਾ ਹੀ ਨੁਕਸਾਨ ਕਰਨਾ। ਫਿਰ ਉਹਦਾ ਫਸਲ ਦੇ ਉੱਤੇ ਸਟਰੈਸ ਜ਼ਰੂਰ ਰਹਿੰਦੀ ਹੈਗੀ ਆ, ਝਾੜ 'ਤੇ ਅਸਰ ਪੈ ਜਾਂਦਾ। ਕਈ ਕਿਸਾਨ ਵੀਰਾਂ ਦੇ ਨਾਲ ਪੈਟਰੋਲ, ਡੀਜ਼ਲ ਅਤੇ ਹੋਰ ਮਿੱਟੀ ਦਾ ਤੇਲ, ਪਤਾ ਨਹੀਂ ਕੀ ਕੁਛ ਨਾਲ ਆਪਾਂ ਪਾਉਂਦੇ ਰਹਿੰਦੇ ਜ਼ਮੀਨ ਦੇ ਵਿੱਚ।
ਤਰੀਕੇ ਆਪਦੇ ਵਰਤੋ, ਕੋਈ ਸ਼ੱਕ ਨਹੀਂ, ਪਰ ਤਰੀਕਾ ਉਹ ਵਰਤੋ ਜਿਹੜਾ ਕੋਈ ਟੈਕਨੀਕਲ 'ਤੇ ਤਕਨੀਕੀ ਤੌਰ 'ਤੇ ਬਣਦਾ ਹੋਵੇ, ਕੋਈ ਤਰੀਕਾ ਸਹੀ ਹੋਵੇ, ਉਹ ਆਪਾਂ ਵਰਤੀਏ ਆਪਦੇ ਤੌਰ 'ਤੇ ਤਜਰਬੇ ਦੇ ਹਿਸਾਬ 'ਤੇ। ਪਰ ਇਹ ਨਹੀਂ ਗਾ ਕਿ ਆਪਾਂ ਆਪਦੀ ਫਸਲ ਦਾ, ਜ਼ਮੀਨ ਦਾ ਨੁਕਸਾਨ ਕਰੀਏ। ਬੇਨਤੀਆਂ ਨੇ ਮੇਰੀਆਂ ਤਾਂ, ਕਿਉਂਕਿ ਜਦੋਂ ਆਪਾਂ ਮਿਹਨਤ ਦੀ ਕਮਾਈ ਆਪਦੀ ਖਰਚਾ ਕਰਦੇ ਹਾਂ, ਬੀਜ ਤੋਂ ਲੈ ਕੇ ਖਾਦਾਂ ਤੋਂ ਲੈ ਕੇ, ਫਿਰ ਆਪਾਂ ਜਿਹੜਾ ਹੈਗਾ ਥੋੜ੍ਹੇ ਜਿਹੇ ਸਸਤੇ ਦੇ ਚੱਕਰ ਦੇ ਵਿੱਚ ਕਈ ਕਿਸਾਨ ਵੀਰ ਆ ਜਿਹੜੇ ਉਹ ਕਲੋਡੀਨਾਫੋਪ ਦੇ ਨਾਲ ਜਿਹੜੀ Metribuzin ਰਲਾ ਕੇ ਵਰਤਣ ਲੱਗ ਪੈਂਦੇ। ਹਾਲਾਂਕਿ ਕਿਸੇ ਵੀ ਕੰਪਨੀ ਵੱਲੋਂ ਵੀ ਕੋਈ ਸਿਫਾਰਸ਼ ਹੈ ਨਹੀਂ ਇਸ ਤਰ੍ਹਾਂ ਦੀ ਮਿਕਸ ਕੀਤੇ ਦੀ। ਜਿਹੜੀ ਕੋਈ ਕੰਪਨੀ Metribuzin ਬਣਾਉਂਦੀ ਆ, ਉਹਨਾਂ ਦੇ ਵੀ ਆਪਦੇ ਟੈਕਨੀਕਲ ਦੀ ਸਿਫਾਰਸ਼ ਆ, ਜੋ ਵੀ ਉਹ ਸੌ ਗ੍ਰਾਮ ਸਪਰੇਅ ਦੱਸਦੇ ਆ ਜਾਂ ਵੱਧ ਘੱਟ ਆ, ਪਰ ਇਹਦੀ Metribuzin ਦੀ ਸਿਫਾਰਸ਼ ਪੀ ਆਈ ਯੂ ਲੁਧਿਆਣਾ ਵੱਲੋਂ ਵੀ ਜਿਹੜੀ ਕਣਕ ਦੇ ਵਿੱਚ ਹੈ ਨਹੀਂ ਗੀ, ਹੋਰ ਫਸਲਾਂ ਦੇ ਵਿੱਚ ਆਪਾਂ ਵਰਤ ਸਕਦੇ ਹਾਂ। ਅਤੇ ਬੇਨਤੀ ਹੈ ਕਿ ਇਹ ਆਪਾਂ ਨਾ ਵਰਤਿਆ ਕਰੀਏ ਨੁਸਖੇ। ਆਪਣੇ ਕੋਲੇ ਬਿਜਾਈ ਟਾਈਮ ਕੰਟਰੋਲ ਕਰਨ ਵਾਸਤੇ ਬਹੁਤ ਟੈਕਨੀਕਲ ਨੇ, ਸਟੋਂਪ ਪੈਂਡੀਮੈਥਲਿਨ ਹੈ, ਬਹੁਤ ਸਸਤੇ ਤਰੀਕੇ ਨਾਲ ਵਧੀਆ ਤਰੀਕੇ ਆਪਾਂ ਹੱਲ ਕਰ ਲੈਂਦੇ। ਕਈ ਕਿਸਾਨ ਵੀਰ ਕਹਿ ਦਿੰਦੇ ਕਿ ਸਾਨੂੰ ਉਦੋਂ ਟਾਈਮ ਨਹੀਂ ਮਿਲਿਆ ਜਾਂ ਆਪਾਂ ਬਾਅਦ 'ਚੋਂ ਕੰਟਰੋਲ ਕਰ ਲਾਂਗੇ। ਫਿਰ ਪਾਣੀ ਪਹਿਲੇ ਪਾਣੀ ਤੋਂ ਪਹਿਲਾਂ ਆਪਣੇ ਕੋਲ ਸਾਈਸੋ ਸਲਫੋਸਲਫਿਰੋਨ, ਆਈਸੋਪਰੋਟੋਨ, ਫਿਰ ਪਾਣੀ ਤੋਂ ਬਾਅਦ, ਕਿਉਂਕਿ ਕਈ ਵਾਰ ਆਪਾਂ ਕਹਿੰਦੇ ਕਿ ਪਾਣੀ ਲੇਟ ਹੋ ਜਾਂਦਾ। ਪਾਣੀ ਆਪਣਾ ਕਣਕ ਦੇ ਵਿੱਚ ਕਿੰਨਾ ਹੀ ਲੇਟ ਹੋ ਜੇ, ਤੀਹ ਦਿਨ 'ਤੇ, ਪੈਂਤੀ ਦਿਨ 'ਤੇ, ਚਾਲੀ ਦਿਨ 'ਤੇ, ਕਦੇ ਤਾਂ ਆਪਾਂ ਪਾਣੀ ਲਾਉਂਦੇ ਹਾਂ ਨਾ, ਅਤੇ ਉਦੋਂ ਬਾਅਦ ਆਪਣੇ ਕੋਲ ਪੰਜਾਹ ਪਚਵੰਜਾ ਦਿਨ ਤੱਕ ਵੀ ਟਾਈਮ ਹੁੰਦਾ। ਪਰ ਉਦੋਂ ਬਾਅਦ ਲੇਟ ਜੇ ਆਪਾਂ ਵਰਤਾਂਗੇ, ਉਦੋਂ ਬਾਅਦ ਤਾਂ ਫਿਰ ਕਣਕ ਹੀ ਕਵਰ ਕਰ ਜਾਂਦੀ ਹੈ। ਪੈਂਤੀ ਦਿਨ 'ਤੇ, ਚਾਲੀ ਦਿਨ 'ਤੇ ਸਹੀ ਸਮਾਂ ਹੁੰਦਾ, ਜਿੱਥੇ ਆਪਣੇ ਪੱਚੀ ਦਿਨ 'ਤੇ, ਅਠਾਈ ਦਿਨ 'ਤੇ, ਕਿਉਂਕਿ ਅਕਤੂਬਰ ਵਾਲੀਆਂ ਕਣਕਾਂ ਨੂੰ ਤਾਂ ਪਾਣੀ ਲੱਗ ਜਾਂਦਾ। ਜੇ ਫਰਜ਼ ਕਰ ਲਓ ਤੀਹ ਬੱਤੀ ਦਿਨ 'ਤੇ ਵੀ ਪਾਣੀ ਲੱਗਦਾ, ਚੌਂਤੀ ਪੈਂਤੀ ਦਿਨ 'ਤੇ ਵੀ ਪਾਣੀ ਲੱਗਦਾ, ਅੱਠ ਦਸ ਦਿਨ 'ਚ, ਬਾਰਾਂ ਦਿਨ 'ਚ ਆਪਣਾ ਪੈਰ ਧਰਾ ਹੋ ਜਾਂਦਾ। ਬੜੇ ਵਧੀਆ ਤਰੀਕੇ ਨਾਲ ਉਦੋਂ ਆਪਾਂ ਸਪਰੇਅ ਕਰ ਸਕਦੇ ਹੁੰਦੇ, ਵਧੀਆ ਟੈਕਨੀਕਲ ਆਪਣੇ ਕੋਲ ਹੈਗੇ ਆ। ਕੱਟ ਵਾਲੀ ਨੋਜ਼ਲ ਨਾਲ ਪੂਰਾ ਪਾਣੀ ਲਾ ਕੇ ਆਪਾਂ ਸਪਰੇਅ ਕਰਦੇ ਹਾਂ, ਆਪਣੇ ਨਦੀਨ ਕੰਟਰੋਲ ਹੋ ਜਾਂਦੇ ਆ। ਹਰ ਸਾਲ ਗਰੁੱਪ ਬਦਲ ਕੇ ਕਰੀਏ, ਪਰ ਪਤਾ ਨਹੀਂ ਕਿਉਂ ਆਪਾਂ ਇਹ ਜਿਹੜਾ ਹੈਗਾ ਫਿਰ ਯੂਰੀਆ ਦੀ ਡੋਜ਼ ਦੇਖੋ ਵੀ ਸੱਤਰ ਕਿੱਲੋ ਆਪਾਂ ਨਾਲ ਪਾ ਰਹੇ ਹਾਂ। ਹੁਣ ਕਈ ਕਿਸਾਨ ਵੀਰ ਇੰਨਾ ਬੋਝ ਕੇ ਪੈਰ ਧਰਦੇ ਆ ਕਿ ਉਹ ਜਦੋਂ ਨਦੀਨਨਾਸ਼ਕ ਦੀ ਸਪਰੇਅ ਕਰਦੇ, ਉਹ ਤੋਂ ਬਾਅਦ ਵੀ ਕਈ ਵਾਰ ਸਵਾਲ ਉਹਨਾਂ ਦੇ ਆਉਂਦੇ ਕਿ ਚਾਰ ਪੰਜ ਦਿਨ ਪਹਿਲਾਂ ਆਪਾਂ ਯੂਰੀਆ ਪਾਈਏ ਜਾਂ ਯੂਰੀਆ ਕਿੰਨੇ ਦਿਨ ਦਾ ਗੈਪ ਰੱਖੀਏ। ਹਾਲਾਂਕਿ ਕੋਈ ਇਹਦਾ ਬ ਕੋਈ ਬਾਹਲਾ ਵੱਡਾ ਸੰਬੰਧ ਨਹੀਂ ਹੈਗਾ, ਕਿਉਂਕਿ ਨਦੀਨਨਾਸ਼ਕ ਦਾ ਟਾਈਮ ਵੱਖਰਾ, ਉਹਨੇ ਆਪਦੇ ਤੌਰ 'ਤੇ ਕੰਮ ਕਰਨਾ, ਯੂਰੀਆ ਆਪਾਂ ਥੱਲੇ ਫਸਲ ਨੂੰ ਦੇਣੀ ਆ। ਜੋ ਨਦੀਨਨਾਸ਼ਕ ਨੇ ਆਪਦਾ ਕੰਮ ਕਰ ਲਿਆ, ਯੂਰੀਆ ਥੱਲੇ ਪਾਈ, ਉਹਦਾ ਕੋਈ ਤਾਲੁਕ ਨਹੀਂ ਹੁੰਦਾ। ਹਾਲਾਂਕਿ ਜਿਹੜਾ ਯੂਰੀ ਸਪਰੇਅ ਥੱਲੇ ਡਿੱਗਦੀ, ਉਹ ਯੂਰੀਆ ਨਾਲ ਅਪਟੇਕ ਉਹਦੀ ਜਲਦੀ ਹੋ ਸਕਦੀ ਹੈ, ਪਰ ਵੀ ਇੰਨਾ ਖਿਆਲ ਰੱਖਦੇ ਕਈ ਕਿਸਾਨ ਵੀ। ਪਰ ਆਪਾਂ ਕਈ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੇ ਤਰੀਕੇ ਵਰਤ ਕੇ ਆਪਦਾ ਨੁਕਸਾਨ ਕਰ ਲੈਂਦੇ ਹਾਂ। ਹੋ ਸਕਦਾ ਕਈ ਥਾਵਾਂ 'ਤੇ ਆਪਾਂ ਨੂੰ ਨਤੀਜੇ ਠੀਕ ਵੀ ਕਿਸਾਨ ਵੀਰਾਂ ਨੂੰ ਮਿਲੇ ਹੋਣਗੇ, ਪਰ ਜ਼ਿਆਦਾਤਰ ਥਾਵਾਂ 'ਤੇ ਆਪਾਂ ਨੂੰ ਜਿਹੜੀ ਆਪਾਂ ਥੱਲੇ Metribuzin ਵੀ ਪਾ ਦਿੰਦੇ, ਉਹ ਤੋਂ ਬਾਵਜੂਦ ਵੀ ਕਈ ਵਾਰ ਸਪਰੇਅ ਕਰਨ ਦੀ ਕਾਫੀ ਥਾਵਾਂ 'ਤੇ ਕਿਸਾਨ ਵੀਰਾਂ ਨੂੰ ਜ਼ਰੂਰਤ ਪੈਂਦੀ ਹੈ, ਖਰਚਾ ਫੇਰ ਹੋ ਜਾਂਦਾ ਆਪਣਾ ਉਹੀ। ਆਪਦਾ ਤਜਰਬਾ ਵੀ ਤੁਸੀਂ ਸਾਂਝਾ ਕਰਦੇ ਜੀ, ਜੇ ਜੇ ਤੁਸੀਂ ਇਹ ਕੋਈ ਨੁਸਖਾ ਆਪਦਾ ਵਰਤਿਆ ਹੈਗਾ, ਉਹਦਾ ਤਜਰਬਾ ਦੱਸਿਆ ਜੀ ਕਿ ਕਿਸ ਤਰ੍ਹਾਂ ਦਾ ਤਜਰਬਾ ਰਿਹਾ। ਪਰ ਮੇਰੀ ਤੁਹਾਨੂੰ ਇਹੀ ਗੁਜ਼ਾਰਿਸ਼ ਰਹਿੰਦੀ ਹੈ ਕਿ ਇਸ ਤਰ੍ਹਾਂ ਦੀ ਆਪਾਂ ਗੈਰ ਸਿਫਾਰਸ਼ੀ ਤਰੀਕਿਆਂ ਦੀ ਜਾਂ ਟੈਕਨੀਕਲਾਂ ਦੀ ਵਰਤੋਂ ਨਾ ਕਰਿਆ ਕਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।